भारत माता की जय हो। भारत माता की जय। भारत माता की जय।
ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਤੇ ਡਿਊਟੀ ਕਰ ਰਹੇ ਫਾਜ਼ਿਲਕਾ ਦਾ ਨੌਜਵਾਨ ਸ਼ਹੀਦ ਹੋ ਗਿਆ ਅਤੇ ਸ਼ਹੀਦ ਹੋਣ ਤੋਂ ਬਾਅਦ ਉਸ ਦੇ ਸਰੀਰ ਨੂੰ ਜਦ ਫਾਜ਼ਿਲਕਾ ਲਿਆਂਦਾ ਗਿਆ ਤਾਂ ਉਸ ਦੇ ਪਿੰਡ ਆਸਫਵਾਲਾ ਦੇ ਨਾਲ ਲੱਗਦੇ ਝੁੱਗੇ ਗੁਲਾਬ ਸਿੰਘ ਵਿੱਚ ਲੋਕਾਂ ਦਾ ਸੈਲਾਬ ਉਮੜ ਆਇਆ ਅਤੇ ਹਰ ਨਮ ਅੱਖ ਨੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਅਤੇ ਇਹ ਕਿਹਾ, ਸ਼ਹੀਦਾਂ ਨੂੰ ਸਲਾਮ ਹੈ, ਇਹਨਾਂ ਸ਼ਹੀਦਾਂ ਕਰਕੇ ਹੀ ਪੂਰਾ ਦੇਸ਼ ਅੱਜ ਆਪਣੇ ਘਰਾਂ ਵਿੱਚ ਸੁਰੱਖਿਅਤ ਹੈ ਅਤੇ ਇਹਨਾਂ ਸ਼ਹੀਦਾਂ ਸਦਕਾ ਹੀ ਅਸੀਂ ਆਜ਼ਾਦੀ ਦੀ ਖੁੱਲ੍ਹੀ ਹਵਾ ਵਿੱਚ ਸਾਹ ਲੈ ਰਹੇ ਹਾਂ। ਇੱਥੇ ਤੁਸੀਂ ਵੇਖੋ ਵੀ ਕਿਸ ਤਰ੍ਹਾਂ ਫਾਜ਼ਿਲਕਾ ਦੇ ਨਾਲ ਲੱਗਦੇ ਆਸਫਵਾਲਾ ਦੇ ਬਿਲਕੁਲ ਨਾਲ ਝੁੱਗੇ ਗੁਲਾਬ ਸਿੰਘ ਦਾ ਸ਼ਹੀਦ ਹੋਇਆ ਜਵਾਨ ਦਾ ਸਰੀਰ ਜਦੋਂ ਉਸਦੇ ਪਿੰਡ ਲਿਆਂਦਾ ਗਿਆ ਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਹਜੂਮ ਪੁੱਜਿਆ ਅਤੇ ਉਹਨਾਂ ਨੇ ਸ਼ਰਧਾਂਜਲੀ ਦਿੱਤੀ। ਸ਼ਿਲੋਂਗ ਵਿੱਚ ਡਿਊਟੀ ਕਰ ਰਹੇ ਸ਼ਹੀਦ ਹੋਏ ਨੌਜਵਾਨ ਨੂੰ ਉਸਦੇ ਪਿੰਡ ਅੰਤਿਮ ਯਾਤਰਾ ਵਿੱਚ ਸ਼ਾਮਲ ਹੋਣ ਲਈ ਫਾਜ਼ਿਲਕਾ ਅਤੇ ਆਸ-ਪਾਸ ਦੇ ਸ਼ਹਿਰਾਂ ਤੋਂ ਵੀ ਲੋਕ ਪੁੱਜੇ ਅਤੇ ਉਹਨਾਂ ਨੇ ਸ਼ਰਧਾਂਜਲੀ ਦਿੱਤੀ। ਇੱਥੇ ਫਾਜ਼ਿਲਕਾ ਦੇ ਵਿਧਾਇਕ ਵੀ ਪੁੱਜੇ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਤੋਂ ਇਲਾਵਾ ਕਈ ਵੱਖ-ਵੱਖ ਪਾਰਟੀਆਂ ਦੇ ਆਗੂ ਵੀ ਪੁੱਜੇ। ਵੇਖੋ ਵੀ ਕਿਸ ਤਰ੍ਹਾਂ ਉਹਨਾਂ ਵੱਲੋਂ ਸ਼ਹੀਦ ਨੂੰ ਮੋਢਾ ਲਾ ਕੇ ਅੰਤਿਮ ਯਾਤਰਾ ਲਈ ਜਾ ਰਹੀ ਹੈ ਅਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਅੰਤਿਮ ਸੰਸਕਾਰ ਲਈ ਇਹ ਯਾਤਰਾ ਚੱਲੀ ਹੈ, ਜਿਸ ਵਿੱਚ ਜਿਸ ਵਿੱਚ ਲੋਕ ਫਾਜ਼ਿਲਕਾ ਅਤੇ ਫਾਜ਼ਿਲਕਾ ਦੇ ਆਸ-ਪਾਸ ਦੇ ਇਲਾਕਿਆਂ ਤੋਂ ਪੁੱਜੇ ਹਨ ਅਤੇ ਸ਼ਹੀਦ ਨੂੰ ਸ਼ਰਧਾਂਜਲੀ ਦਿੰਦੇ ਹੋਏ ਭਾਰਤ ਮਾਤਾ ਜੈ ਦੇ ਜੈਕਾਰੇ ਲਾ ਰਹੇ ਹਨ। ਇਸ ਮੌਕੇ ਬੀਐਸਐਫ ਵੱਲੋਂ ਉਹਨਾਂ ਨੂੰ ਸਲਾਮੀ ਦਿੱਤੀ ਗਈ ਅਤੇ ਅੰਤਿਮ ਸੰਸਕਾਰ ਤੋਂ ਬਾਅਦ ਵਿਧਾਇਕ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ
ਝੁੱਗੇ ਗੁਲਾਬ ਸਿੰਘ ਆਬਾਦੀ ਆਸਫਵਾਲਾ ਦੇ ਫੌਜ ਦੇ ਜਵਾਨ ਰਜਿੰਦਰ ਸਿੰਘ ਜੀ, ਜੋ ਸ਼ਿਲੋਂਗ ਦੇ ਵਿੱਚ ਡਿਊਟੀ ਕਰ ਰਹੇ ਸੀ, B S F ਦਾ ਜੇ ਜਵਾਨ ਸੀ ਔਰ ਉਹਨਾਂ ਦੀ ਉੱਥੇ ਮੌਤ ਹੋ ਗਈ, ਸ਼ਹੀਦ ਹੋ ਗਏ। ਉਹਨਾਂ ਦੇ ਅੱਜ ਪਿੰਡ ਦੇ ਵਿੱਚ ਅੰਤਿਮ ਸੰਸਕਾਰ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ। ਮੈਂ ਵੀ ਆਇਆ ਔਰ ਸਾਡੇ ਸਾਰੇ ਜਿੰਨੇ ਵੀ ਇਲਾਕਾ ਵਾਸੀ ਨੇ ਇੱਥੇ ਮੌਜੂਦ ਨੇ। ਸਾਨੂੰ ਹਮਦਰਦੀ ਹੈ ਪਰਿਵਾਰ ਦੇ ਨਾਲ। ਬੜਾ ਦੁੱਖ ਹੈ ਜੋ ਸਾਡਾ ਨੌਜਵਾਨ ਕਿਉਂਕਿ ਸਾਡਾ ਹੀ ਸਾਥੀ ਸੀ, ਫੌਜ ਦੇ ਵਿੱਚ ਭਰਤੀ ਹੋਇਆ, ਬੜਾ ਜਜ਼ਬਾ ਸੀ ਦੇਸ਼ ਦੀ ਸੇਵਾ ਕਰਨ ਦਾ ਔਰ ਉਹ ਸੇਵਾ ਜੋ ਜਜ਼ਬਾ ਸੀ, B S F ਦੇ ਵਿੱਚ ਸਾਡਾ ਨੌਜਵਾਨ ਰਜਿੰਦਰ ਸਿੰਘ ਭਰਤੀ ਹੋਇਆ ਔਰ ਡਿਊਟੀ ਦੇ ਦੌਰਾਨ ਉਹ ਸ਼ਹੀਦ ਹੋ ਗਿਆ। ਔਰ ਅੱਜ ਅਸੀਂ ਸਾਰੇ ਇੱਥੇ ਇਕੱਤਰ ਹੋਏ ਹਾਂ, ਉਹਨਾਂ ਦਾ ਅੰਤਿਮ ਸੰਸਕਾਰ ਹੋਇਆ ਹੈ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਹੈ। ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਸ਼ਰਧਾਂਜਲੀ ਜਿਹੜੀ ਹੈ ਦਿੱਤੀ ਹੈ ਔਰ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਹਾਂ, ਸਰਕਾਰ ਪਰਿਵਾਰ ਦੇ ਨਾਲ ਖੜ੍ਹੀ ਹੈ।
ਸਟੇਟ ਲੈਵਲ ਤੇ ਕੀ ਪ੍ਰਯਾਸ ਲੈਣਗੇ ਸਰ ਪਰਿਵਾਰ ਦੇ ਲਈ?
ਜੋ ਵੀ ਰੂਲਸ ਨੇ, ਜੋ ਵੀ ਕਾਨੂੰਨ ਨੇ, ਰੂਲਸ ਮੁਤਾਬਕ ਹਰ ਇੱਕ ਜਿਹੜੀ ਪਰਿਵਾਰ ਦੀ ਪਿੱਛੋਂ ਜੋ ਵੀ ਮਦਦ ਹੁੰਦੀ ਹੈ, ਉਹ ਸਾਰੀ ਮਦਦ ਜਿਹੜੀ ਹੈ ਪਰਿਵਾਰ ਦੀ ਕਰਵਾਈ ਜਾਊਗੀ। ਔਰ ਜੋ ਰਿਪੋਰਟ ਜਿਹੜੀ B S F ਦੇ ਅਧਿਕਾਰੀ ਨੇ, ਉਹਨਾਂ ਦੀ ਜੋ ਵੀ ਰਿਪੋਰਟ ਆਉਣ ਦੇ ਹਿਸਾਬ ਨਾਲ ਜਦੋਂ ਸਰਕਾਰ ਕੋਲ ਪਹੁੰਚ ਗਈ, ਜੋ ਵੀ ਉਹਨਾਂ ਦੀ ਰੂਲਸ ਐਂਡ ਰੈਗੂਲੇਸ਼ਨ ਦੇ ਨਾਲ ਜੋ ਵੀ ਪਰਿਵਾਰ ਦੇ ਪਿੱਛੋਂ ਮਦਦ ਸਾਰੀ ਹਰ ਸਰਕਾਰ ਕਰੂ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।